ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਮੋਦੀ ਸਰਕਾਰ ਵੱਲੋਂ ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ, ਉਹਦੇ ਵਿੱਚ ਕੀ ਕੁਝ ਰਿਹਾ ਖਾਸ ਔਰ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਸਤੀਆਂ ਹੋਈਆਂ ਨੇ। ਉਹ ਤੁਹਾਨੂੰ ਦੱਸਦੇ ਕਿ ਮੋਬਾਈਲ ਉਪਕਰਨ ਜਿਹੜੇ ਨੇ ਉਹ ਸਸਤੇ ਕੀਤੇ ਗਏ ਨੇ, ਸੋਨਾ, ਚਾਂਦੀ, ਕੱਪੜੇ, ਜੂਤੇ ਇਹ ਆਦਿ ਜਿਹੜੀ ਆ ਉਹ ਸਸਤੇ ਕੀਤੇ ਗਏ ਨੇ। ਇਲੈਕਟ੍ਰੋਨਿਕ ਕਾਰਾਂ ਜਿਹੜੀਆਂ ਹੈ ਨੇ, ਗੱਡੀਆਂ, ਉਹ ਸਸਤੀਆਂ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਸੋਨਾ ਚਾਂਦੀ ਦੇ ਉੱਤੇ ਜਿਹੜਾ ਕਸਟਮ ਡਿਊਟੀ ਆ ਉਹ ਘੱਟ ਕੀਤੀ ਗਈ ਹੈ। ਅਗਰ ਟੈਕਸ ਦੀ ਗੱਲ ਕਰੀਏ ਤੇ ਟੈਕਸ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਤੋਂ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਟੈਕਸ ਨਹੀਂ ਦੇਣਾ ਪਏਗਾ। ਅਗਰ ਤਿੰਨ ਲੱਖ ਤੋਂ ਉੱਪਰ ਜਿਹੜੀ ਆਮਦਨੀ ਹੈ, ਉਹਦੇ ਉੱਤੇ ਜਿਹੜਾ ਤੁਹਾਨੂੰ ਵੱਖ-ਵੱਖ ਜਿਹੜੇ ਜਿਹੜੇ ਟੈਕਸ ਉਹ ਅਦਾ ਕਰਨੇ ਹੋਣਗੇ। ਪਰ ਕਈ ਲੋਕ ਇਸ ਟੈਕਸ ਤੋਂ ਜਿਹੜਾ ਆ ਉਹ ਨਾਖੁਸ਼ ਦਿਖਾਈ ਦੇ ਰਹੇ ਨੇ ਕਿ ਲੋਕਾਂ ਵੱਲੋਂ ਕਿਹਾ ਗਿਆ ਕਿ ਆਖਿਰਕਾਰ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਜ਼ਰੂਰਤੀ ਘਰ ਦਾ ਘਰੇਲੂ ਸਮਾਨ ਆ, ਉਹਦੇ ਵੱਲ ਜਿਹੜਾ ਆ ਸਰਕਾਰ ਦਾ ਧਿਆਨ ਨਹੀਂ ਗਿਆ, ਪਰ ਇਹਨਾਂ ਚੀਜ਼ਾਂ ਨੂੰ ਸਸਤਾ ਕਰਕੇ ਅਗਰ ਗੱਲ ਕਰੀਏ ਸੋਨਾ ਚਾਂਦੀ ਦੀ, ਉਹਨਾਂ ਨੇ ਕਿਹਾ ਕਿ ਲਾਅ ਐਂਡ ਆਰਡਰ ਦੀ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਆ ਉਹ ਵਿਗੜੀ ਪਈ ਹੈ, ਤਾਂ ਸੋਨਾ ਚਾਂਦੀ ਸਸਤਾ ਕਰਨ ਦਾ ਕੀ ਮਤਲਬ ਬਣਦਾ ਹੈ? ਹੁਣ ਵੇਖਣਾ ਹੋਏਗਾ ਕਿ ਵੱਖ-ਵੱਖ ਲੋਕਾਂ ਦੀ ਇਸ ਦੇ ਉੱਤੇ ਕੀ ਪ੍ਰਤੀਕਿਰਿਆ ਆਉਂਦੀ ਹੈ। Sher E Punjab News channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.